ਚੀਜ਼ਾਂ ਕਿਹਦੇ ਕਿਹਦੇ ਨਾਲ ਹੁੰਦੀਆਂ ਸੀ? ਸਕੂਲ ਜਾਣ ਤੋਂ ਪਹਿਲਾਂ ਬਟਨ ਲੱਗਣੇ। ਮੰਮੀ ਨੇ ਬਟਨ ਸਾਂਭ ਕੇ ਰੱਖੇ ਹੁੰਦੇ ਸੀ, ਕੋਈ ਡੱਬੀ ਜੀ ਐਡੀ ਜੀ ਚ ਨਾ, ਉਹ ਚ ਬਟਨ ਕੱਢਣਾ ਤੇ ਲਾ ਦੇਣਾ, ਤੇ ਐ ਕੋਈ ਡਰ ਨਹੀਂ ਛਾਤੀ 'ਚ ਵੱਜ ਜੂ ਇਹ ਬਟਨ ਜਾਂ ਸੂਈ ਛਾਤੀ 'ਚ ਵੱਜ ਜੂ, ਹਨਾ, ਕੋਈ ਚੱਕਰ ਨਹੀਂ। ਤੁਹਾਡੇ ਤੇ ਥੋੜੇ ਰਿਵਾਜ ਬਦਲ ਗਏ ਨਾ ਜੱਕ।
ਇਹ ਬਹਾਨੇ ਬਣਾਉਂਦੇ ਹੁੰਦੇ ਸੀ ਉਦੋਂ।
ਤੇ ਨਾਲ ਹੀ ਮਾਤਾ ਨੇ ਲਿਆਉਣਾ, ਮਿੰਟ 'ਚ ਰਿਪੇਅਰ ਕਰਕੇ ਤੋਰ ਦੇਣਾ ਸਕੂਲ ਨੂੰ ਸਾਨੂੰ।
ਇੱਥੇ ਥੋੜੀ
ਚੀਜ਼ਾਂ ਹੌਲੀ ਹੌਲੀ ਬਦਲ ਗਈਆਂ।
ਨਾਲ ਦੀ ਨਾਲ।
ਵਾਹ। ਤੁਹਾਡੇ ਪੱਕੇ ਪੇਪਰਾਂ ਦੀ ਡੇਟ ਸ਼ੀਟ ਆ ਗਈ ਆ?
ਹਾਂਜੀ ਹਾਂਜੀ ਹਾਂਜੀ।
ਤੇ ਸ਼ਰਮ ਤੁਹਾਨੂੰ ਹਜੇ ਵੀ ਨਹੀਂ ਆਈ?
ਕਿਉਂ?
ਪੇਪਰਾਂ ਦੀ ਡੇਟ ਸ਼ੀਟ ਆ ਗਈ ਤੇ ਹਜੇ ਵੀ ਲੇਟ ਉੱਠਣਾ।
ਕੋਈ ਨਹੀਂ ਜੀ, ਤੁਹਾਡੇ ਨਾਲ ਤਾਂ ਛੇਤੀ ਉੱਠ ਜਾਣੇ, ਛੇ ਵਜੇ ਉੱਠ ਗਏ ਸੀ ਅਸੀਂ ਸਾਢੇ ਛੇ।
ਹਾਂ, ਤੇ ਮੈਂ ਛੇ ਵਜੇ ਵਾਪਸ ਵੀ ਆ ਗਿਆ ਘਰੇ।
ਤੂੰ ਕਹਿ।
ਆ ਝੂਠ ਕਿੰਨਾ ਬੋਲਦੇ ਆ ਨਾ।
ਹੂੰ।
ਹਾਂ, ਉਂਝ ਹੀ ਬਸ।
ਉਂਝ ਹੀ ਬਸ। ਤੂੰ ਆ ਹੁਣ ਆ ਵੇਖ ਲੈ, ਆ ਬਹਾਨਾ ਸੀ ਨਾ ਬਟਨ ਨਾ ਲੱਗਾ ਕਰਕੇ ਕਿ ਮੈਨੂੰ ਛੁੱਟੀ ਕਰਾ ਦੋ।
ਨਹੀਂ ਜੀ, ਬਹੁਤ ਦਿਨਾਂ ਦਾ ਨਹੀਂ ਲੱਗਾ, ਮੈਂ ਐਵੇਂ ਹੀ ਜਾਂਦੀ ਸੀਗੀ।
ਤੇ ਅੱਜ ਲਵਾ ਕੇ ਇਹਦੇ ਨਾਲ ਕੀ ਹੋ ਜਾਊਗਾ?
ਕੀ ਹੋ ਗਿਆ ਕੁਛ।
ਵੇਖੋ ਜੀ, ਬਹੁਤ ਗਰੀਬੀ ਦਾਵਾ ਦਿਖਾ ਰਹੀ ਆ Prabh, ਡਾਊਨ ਟੂ ਅਰਥ ਹੋਈ ਪਈ, ਬਹੁਤ ਜ਼ਿਆਦਾ ਹੀ ਗਰੀਬੀ ਦਾਵਾ ਦਿਖਾ ਰਹੀ ਆ। ਵੇਖ ਹੁਣ ਸ਼ਰਮ ਆ ਰਹੀ ਇੱਧਰ ਨੂੰ ਕਰਕੇ।
ਇਹ ਸ਼ਰਟ ਨਹੀਂ ਲੱਭੀ ਸਾਨੂੰ, ਦੂਜੀ ਜੇ ਲੱਭ ਜਾਂਦੀ ਇਹਦਾ ਇਹਨੂੰ ਤਾਂ ਬਟਨ ਲਾਉਣਾ ਹੀ ਨਹੀਂ ਸੀ, ਫੇਰ ਇਹ ਕਿਧਰੇ ਦੀ ਕਿਧਰੇ ਜਾਣੀ ਸੀ ਪੋਚਾ।
ਦੱਸ ਦੇ।
ਮੈਂ ਕਿਹਾ ਕਿ ਮਾਸੀ ਜੀ ਬੱਸ ਕਰੋ, ਇਹਨੂੰ ਨਾਲ ਵੈਲਡ ਕਰਨਾ।
ਤੇ ਹੋਰ ਤੂੰ ਦੁਬਾਰਾ ਤੋੜ ਨਾ ਸਕੇ।
ਵੈਲਡ ਹੋ ਚੁੱਕਾ ਇਹ ਨਾਲ। ਆਗਾ ਤਾਂ Prabh ਨੂੰ ਵੀ ਲੰਮਾ ਪਾਇਆ ਹੋਇਆ ਤੂੰ ਹੈਂ।
ਮੈਂ ਤਾਂ ਧਾਗੇ ਦੀ ਉਲਝੀ ਬਈ ਏਦਾਂ ਲੰਮਾ ਪਾ ਕੇ।
ਹੂੰ, ਘੰਟਾ ਹੋ ਗਿਆ ਉਹਨੂੰ ਨਾਲ ਗਾ, ਉਹਦਾ ਕਾਲਰ ਹੀ ਮੋਟਾ ਕਰਤਾ ਵਾ।
ਚੱਲ ਲਿਆਓ ਕੈਂਚੀ, ਕੈਂਚੀ ਦੋ।
ਫੇ ਬੰਦ ਨਹੀਂ ਕਰਨਾ ਹੁੰਦਾ, ਇਹ ਵੀ ਬਹਾਨਾ ਤੇਰੇ ਕੋ। ਨਹੀਂ, ਤੇਰੇ ਕੋ ਇੰਨੇ ਬਹਾਨੇ ਕਿਵੇਂ ਆਉਂਦੇ ਆ? ਤੈਨੂੰ ਦੱਸ, ਬਹਾਨੇ ਕਿਵੇਂ ਆਉਂਦੇ ਤੇਰੇ ਕੋ ਇੰਨੇ ਇੰਨੇ ਬਹਾਨੇ? ਤੈਨੂੰ ਵਾਪਸ Australia ਹੀ ਭੇਜ ਦੇਣੀ ਅਸੀਂ। ਇਹਨੂੰ Australia ਭੇਜ ਦਈਏ ਗੁਰਦੀਪ?
ਉੱਥੇ ਸਕੂਲ ਲਾ ਦੇਣੇ ਗੰਦੇ ਜਵਾਕਾਂ ਨਾਲ।
ਆਪੇ ਗੋਰਿਆਂ ਦੇ ਜਵਾਕਾਂ ਜਦੋਂ ਸਮਝਣ ਆਈ ਕੁਛ।
ਕੁੱਟਿਆ ਕਰਨਗੇ ਗੋਰਿਆਂ ਦੇ ਜਵਾਕ ਗੰਦੇ ਹੁੰਦੇ।
ਹਾਂ,
ਕੋਈ ਨਾ, ਜੇ ਕੁੱਟਣਗੇ ਮੈਂ ਲੱਤਾਂ ਮਾਰਦਾ ਉਹਨਾਂ ਦੇ।
ਇਹ ਤੋਂ ਕਿ ਮੈਂ ਕਿਹੜਾ ਹੱਥਾਂ 'ਚ ਚੂੜੀਆਂ ਪਾਈਆਂ, ਮੈਂ ਵੀ ਦੋ ਲਾ ਦਿਆ ਕਰਨੀਆਂ।
ਮੇਰੇ ਕਿਹੜਾ ਹੱਥ ਤੇ ਮਹਿੰਦੀ ਲੱਗੀ ਆ।
ਨਾ
ਉਹ ਤਾਂ ਤੈਨੂੰ ਦੱਸਣਗੇ ਅਗਲੇ ਜਦੋਂ ਤੇਰਾ ਮੂੰਹ ਤੋੜਿਆ ਉਹਨਾਂ ਨੇ।
ਤੇ ਕਿਹਾ ਮੈਂ ਵੀ ਤੋੜ ਦੂੰਗੀ।
ਮੈਂ ਉਹਨਾਂ ਦੀ ਗੱਲ ਨਹੀਂ ਸੁਣਿਆ ਕਰਨੀ, ਡੰਗਰ ਜੇ।
ਹੂੰ।
ਇੱਕ ਭੇਜ ਦਈਏ ਇਹਨੂੰ Australia ਹੈ, ਤੇ ਤੈਨੂੰ ਵੀ ਭੇਜ ਦਈਏ? ਇਹਨੂੰ ਭੇਜ ਦਈਏ ਨਾ।
ਭੇਜ ਦੋ, ਭੇਜ ਦੋ ਮੈਨੂੰ, ਭੇਜ ਦੋ, ਕੋਈ ਨਾ।
ਹੂੰ, ਭੇਜ ਦਿਓ।
ਮੈਨੂੰ ਕੀ, ਮੈਨੂੰ ਤਾਂ ਪਹਿਲਾਂ ਪਹਿਲਾਂ ਸਕੂਲ ਹੀ ਨਹੀਂ ਆਉਣਾ ਸੀ।
ਹੂੰ, ਲਾਉਣਾ ਕਿਉਂ ਨਹੀਂ? ਨਾਲ ਹੀ ਤੇਰੀ ਮਾਂ ਨੇ ਜਾ ਕੇ ਕਹਿਣਾ ਚੱਲ ਸਕੂਲ ਪੁੱਤ।
ਆ ਲੈ ਐ ਜ਼ਰੂਰ।
ਹੁਣ ਕਿਹਨੇ ਕੰਜਰ ਕਲੇਸ਼ ਪਾ ਲਿਆ? ਤੁਹਾਡੀਆਂ ਚੀਜ਼ਾਂ ਪੂਰੀਆਂ ਵਾ ਸਾਰੀਆਂ? ਇਹ ਇਹਦਾ ਕੀ ਗਵਾਚਾ ਵਾ? ਇਹ
ਆਈ ਗਾੜੀ ਘਾਟਾ ਉਂਝ ਹੀ ਬੋਲੀ ਜਾਂਦੀ ਏ।
ਉਂਝ ਹੀ ਬੋਲੀ ਜਾਂਦੀ ਕਿਉਂ ਵਾ ਅਗਲੀ? ਸੱਚੀ ਗੱਲ ਆ, ਤੇਰੀ ਚੀਜ਼ ਕਿਉਂ ਗਵਾਚ ਜਾਂਦੀ? ਸਾਰੀਆਂ ਦੀ ਲੱਭ ਜਾਂਦੀ ਆ। ਹੈਂ, ਤੂੰ ਐਡਾ ਜਵਾਕ ਸ਼ਨੀਸ਼ਰੀ ਕਾਹਤੋਂ ਆ? ਤੂੰ ਐਡਾ ਸ਼ਨੀਸ਼ਰ ਜਵਾਕ ਆ ਤੂੰ ਪੂਰਾ। ਹੁਣ ਜਾਂਦੀ ਵੇ ਕਹਿਣ ਇਹਨੇ ਇਹਨੇ ਦੱਸਿਆ ਕੋ ਤੂੰ ਕੀ ਕਹਿਣਾ ਚਾਹੇਂਗੀ? ਐਕਟਿੰਗ ਕਰਦੀ ਲੁਕੋਇਆ ਹੀ ਨਹੀਂ ਆ।
ਪਤਾ ਨਹੀਂ।
ਆਹ ਕੁੜੀ ਹੈ ਨਾ, ਆਹ ਕੁੜੀ, ਇਹਦੀ ਮਾਂ ਤੇ ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਮਾਂ ਇਹਦੀ ਲੜਾਈ ਪਾਉਂਦੀ ਆ, ਇਹ ਲੜਾਈ ਪਾ ਕੇ ਸਵਾਦ ਲੈਂਦੀ ਆ, ਬਸ ਕੋਲੇ ਬਹਿ ਕੇ ਹੱਸਦੀ ਆ। ਹਾਂ, ਇਹ ਲੜਾਈ ਕੱਲੀ ਵੇਖ ਹੀ ਸਕਦੀ ਨਾ, ਇਹਨੇ ਹਟਾਉਣਾ, ਇਹਨੇ ਵੇਖ ਕੇ ਹੱਸੀ ਇਹਨੂੰ ਬਸ।
ਬਹੁਤ ਤੇਜ਼ ਕੁੜੀ ਆ, ਪੜਨ 'ਚ ਵੀ ਬਹੁਤ ਤੇਜ਼ ਆ। ਇਹ ਵੀ ਤੇਜ਼ ਆ। ਇਹ ਤਾਂ ਪਰ ਖਾਣ ਤੇ ਜ਼ੋਰ ਦਿੱਤਾ ਇਹਨੇ ਤਾਂ। ਠੁਮਕ ਠੁਮਕ ਖਾਈ ਜਾਂਦੀ ਪਾਰਲੇ ਜੀ, ਪਾਰਲੇ ਜੀ, ਪਾਰਲੇ ਜੀ। ਅਸੀਂ ਜਵਾਕਾਂ ਵਾਲੇ ਹੋਣ ਵਾਲੇ ਹੋ ਗਏ ਆ ਤੇ ਪਰ ਆ ਪਾਰਲੇ ਜੀ ਨਹੀਂ ਵੱਡਾ ਆ। ਇਹ ਤਾਂ ਜਵਾਕ ਏਡਾ ਦਾ ਏਡਾ ਹੀ ਆ।
ਪਾਣੀ ਆ ਫੜ।
ਬੈਗ 'ਚ ਵੀ ਆਣੀ ਤੇਰੀ।
ਬੈਗ ਦਾ ਵੀ ਬਹਾਨਾ ਲਾਤਾ ਇਹਨੇ, ਬੈਗ ਦਾ ਵੀ ਬਹਾਨਾ ਲਾਤਾ।
ਪਿਆ ਸਾਨੂੰ ਮੈਸੇਜ ਕਰਦਾ, I card ਨਹੀਂ ਲੱਭਦਾ ਪਿਆ।
ਹਾਂ। ਨਹੀਂ, ਹਲੇ ਕੋਈ ਲੱਭ ਤਾਂ ਨਹੀਂ ਟਾਈਮ ਪਿਆ।
ਇਹ ਐਕਟਿੰਗ ਸਾਰਾ ਕੋਈ ਲੱਭ ਜਾਣਾ ਇਹਨੂੰ।
ਕਾਪੀਆਂ ਤੇ ਜਮੈਟਰੀ ਤੇਰੀ ਆ ਪਈ ਆ।
ਅਮਨ ਨੀ, ਤੇਰੀ ਕੁੜੀ ਵਾਪਸ ਲੈ ਜਾ Australia, ਸਾਡੇ ਤੋਂ ਵੀ ਸਾਂਭੀ ਜਾਂਦੀ ਏ। ਇਹ ਚਪੇਟਾਂ ਨੇ ਸਾਂਭੀ ਜਾਣੀ ਆ।
ਇਹਨੇ ਉਹ ਉਹਦਾ ਪਹਿਲਾਂ ਉਹ ਵੀ
ਢਿੱਡਲੂ ਜੀ। ਪਹੁੰਚ ਕੇ ਛੱਡ ਕੇ ਆਈਏ।
ਚੱਲ ਤੂੰ ਮੈਂ ਆਪੇ।
ਤੇ ਦੂਜੀ ਕਿੱਥੇ ਆ? ਹੈਂ?
ਉਹ ਅੜ ਗਈ ਬੱਸ 'ਚ।
ਉਹ ਚਲੀ ਵੀ ਗਈ ਆ। ਬੂਟ ਬੂਟ ਵੇਲਾ ਪਾਏ ਨਹੀਂ ਅਜੇ। ਅੱਠ ਦਸ ਤੇ ਆਇਆ ਕਰਨੀ ਬੈਨ ਤੁਹਾਡੀ। ਚਲੋ ਚਲੋ, ਟਾਈਮ ਨਾਲ। ਚਲੋ ਚਲੋ, ਚੱਲ ਚੱਲ, ਛੇਤੀ ਵੈਨ 'ਚ ਚੱਲ। ਭਰਾਵੇ, ਵੈਨ 'ਚ ਪਹਿਲਾਂ ਹੀ ਚੜ ਗਈ ਆ। ਹੈਂ?
ਚਾਚੀ ਰਹਿਣ ਦਾ ਮੈਨੂੰ ਕੀ।
ਐਦਾਂ ਕਿਹੜਾ ਤੂੰ ਛੇਤੀ ਚੱਲ ਜਾਏਂਗੀ?
ਸਾਨੂੰ ਲੈ ਕੇ ਹੀ ਜਾਣਾ ਸੀ।
ਹਾਂ, ਚਲ ਠੀਕ ਆ ਸ਼ਾਹ ਜੀ, ਬਹੁਤ ਬਹੁਤ ਧੰਨਵਾਦ। ਧਿਆਨ ਨਾਲ ਇਹਨੂੰ ਲੈ ਆਓ। ਆਓ ਹੀ ਆਂਦੀਆਂ ਹੀ। ਪੱਥਰ ਆ ਗਿਆ ਸਵੇਰੇ ਸਵੇਰੇ, ਗ੍ਰੇਨਾਈਟ ਲਾ ਮਾਰਨਾ ਸਾਰਾ। ਆਓ ਹੀ ਆਂਦਾ ਜੀ। ਇਹਨਾਂ ਤੋਂ ਆਇਆ ਗੋਰਾ ਟਾਈਲਸ। ਪਤਾ ਨਹੀਂ ਕਦੋਂ ਵਿਆਹ ਹੋਣੇ ਆ, ਕਦੋਂ ਉਹ ਆਊਗੀ ਵਿਚਾਰੀ, ਪਕਾਊਗੀ ਤੇ ਮੈਨੂੰ ਖਵਾਊਗੀ। ਹਾਲੇ ਤਾਂ ਸਾਲਾ ਆਪ ਹੀ ਆਪ ਹੀ ਬਣਾ ਬਣਾ ਆਪ ਹੀ ਖਾਵਾਂਗੇ ਜੱਟ, ਲਾਉਂਗੇ ਨਜ਼ਾਰੇ। ਆ ਗਈ Prabh Kaur ਐਨ ਹਰਲੀਨ ਕੌਰ ਐਨ ਇਹਨਾਂ ਦੀ ਮੰਮਾ ਕੌਰ ਐ ਏਕਮ ਕੌਰ। ਕਿੱਦਾਂ ਦਾ ਰਿਹਾ ਸਕੂਲ ਅੱਜ?
ਵਧੀਆ।
ਪ੍ਰਭ, ਤੁਹਾਡਾ ਕਿੱਦਾਂ ਰਿਹਾ ਸਕੂਲ? ਹਰਲੀਨ, ਤੁਹਾਡਾ ਸਕੂਲ ਕਿੱਦਾਂ ਰਿਹਾ? ਤੇ ਤੁਹਾਡਾ ਭਰਾ ਕਿੱਥੇ ਆ?
ਭਰਾ ਫੋਨ ਅੱਗੇ।
ਚਲ ਗਿਆ ਹੋਣਾ ਫੋਨ ਤੇ ਨਾ ਟਾਈਮ ਨਾਲ। ਆ ਵੇਖੋ ਜੀ, ਮਾਂ ਮੋਟੀ ਤੇ ਕੁੜੀ ਪਤਲੀ, ਇਹ ਕੰਬੀਨੇਸ਼ਨ ਨਹੀਂ ਸਮਝ ਆਇਆ ਸਾਨੂੰ ਅੱਜ ਤੱਕ।
ਮੈਂ ਤੇ ਮੰਮਾ ਵੀ ਮੋਟੇ ਬਣ।
ਪੁੱਤ, ਤੇਰਾ ਕੰਬੀਨੇਸ਼ਨ ਸਮਝ ਆਉਂਦਾ ਆ, ਤੇਰੀ ਮੰਮਾ ਵੀ ਨਿੱਕੀ, ਤੂੰ ਵੀ ਨਿੱਕੀ।
ਤੇ ਮਾਮਾ ਇੱਧਰ ਇਹ ਵੀ ਲੰਬਾ, ਮੈਂ ਵੀ ਲੰਬੀ ਤੇ ਮੇਰੀ ਕੁੜੀ ਵੀ ਲੰਬੀ।
ਐਡੀ ਵੀ ਲੰਮੀ ਨਹੀਂ ਹੈਗੀ ਇਹ।
ਹਾਂ, ਤੁਸੀਂ ਵੀ ਇੰਨੇ ਲੰਬੇ ਨਹੀਂ ਹੈਗੇ ਗੇ।
ਕੋਈ ਨਹੀਂ, ਹੋ ਜਾਊਂਗੀ।
ਤੇ ਹੋਣਾ ਕੀ, ਹੁਣ ਤਾਂ ਹੁਣ ਤਾਂ ਤੁਹਾਡੀ ਉਮਰ ਹੀ ਬਹੁਤ ਜ਼ਿਆਦਾ।
ਹੁਣ ਤਾਂ ਹੁਣ ਤਾਂ ਆਂਟੀ ਹੋ ਗਏ ਤੁਸੀਂ।
ਆਂਟੀ ਨਹੀਂ, ਹਾਂ ਆਂਟੀ ਹੋ ਗਈ, ਲੇਡੀ ਆ ਤੁਸੀਂ।
ਹੁਣ ਲੇਡੀ ਆ ਤੁਸੀਂ, ਹਾਂ। ਕਿੱਥੇ ਲੱਗ ਚੱਲੀ ਆ ਮੈਨੂੰ? ਮੈਂ ਨਹਾਉਣਾ ਹਜੇ।
ਫਿਰ ਮੇਰੀ ਸਾਹ ਕਾਹਤੋਂ ਕਰਦੇ ਸੀਗੇ?
ਤੇਰੀ ਸੌ ਮੈਂ ਤਾਂ ਦਵਾ ਲਿਆ, ਅੱਜ ਦੇ ਦਿਨ ਚ ਦਵਾ ਲਿਆ, ਪੱਕੀ ਗੱਲ, ਜ਼ਬਾਨ ਰਹੀ।
ਹੁਣ ਦਵਾ ਕੇ ਲਿਆਊਂ।
ਤੁਸੀਂ ਹੁਣੇ ਦੀ ਖਾਦੇ ਸੀਗੀ।
ਕੀ ਮੰਗ ਤੁਹਾਡੀ ਨੀਨ?
ਚਾਕਲੇਟ ਲਿਆ।
ਮੈਂ ਨਾਲ ਲਵਾਂ?
ਨਹੀਂ ਨਾ ਨਾ
<laughs> ये कुड़ी हमसे धक्का करती है, ये देखता क्या मोटा पापा क्या मामा जी।
ਹੈਲੋ ਮਾਮਾ ਜੀ, ਹੱਥ।
ਕਿਹੜੀ ਗੱਡੀ ਦੀ ਚਾਬੀ ਹੈ?
ਫੋਰਚੂਨਰ।
ਓ, ਇਹਦੇ ਤੇ ਜਾਣਾ ਤੁਸੀਂ? Wow, nice.
ਅੱਗੇ।
ਓਕੇ ਆ, ਇੱਧਰ ਦੇਖ ਲੈ ਹੁਣ। ਦੱਸ ਦੋ ਕੀ ਕੀ ਖਾਣਾ। ਚੰਗਾ।
ਭਾਲਦਾ ਦਾ ਇੱਕ
ਮਨ ਪਸੰਦ ਆ।
ਚੱਕ Prabh, ਕਿਹੜਾ ਖਾਣਾ?
ਚੱਕ ਚੱਕ ਆਦਾ ਚਾਕਲੇਟ ਚੱਕ ਆਦੇ ਹਿੱਸੇ ਦਾ।
ਚੱਲ ਚੱਕ ਲੋ, ਕੱਢ ਲੋ, ਕੱਢ ਲੋ।
ਬਬਲੀ ਦੋ ਬਬਲੀ ਦੇ ਦੇ। ਜੋ ਵੀ ਤੂੰ ਕਿਹੜਾ ਲੈਣਾ ਹੈ? ਤੂੰ ਕੀ ਲੈ ਲਿਆ? ਚੱਕ ਲੋ, ਚੱਕ ਲੋ, ਚੁੱਕ ਲੋ, ਚੁੱਕ ਲੋ, ਚੁੱਕ ਲੋ।
ਇਹ ਨਹੀਂ ਪਤਾ, ਅੱਗੋਂ ਲੈਣਾ।
ਚਲੋ ਚਲੀਏ ਫਿਰ। ਚਾਕਲੇਟ ਮਿਲ ਗਿਆ?
ਹਾਂਜੀ।
ਚਿਰ ਵਾਲੇ ਇਹਨਾਂ ਨੇ ਦਾਰੂ ਦੀ ਬੋਤਲ ਪੀਤੀ ਹੋਈ ਏ, ਇਹਨੂੰ ਨਾਲ ਜਾਇਓ।
ਗਲਤ ਗੱਲ ਆ ਤੁਹਾਡੀ। ਦਾਰੂ ਦੀ ਬੋਤਲ ਪੀ ਕੇ ਤੁਸੀਂ ਨੂੰ ਐ ਨਹੀਂ ਕਰਨਾ ਚਾਹੀਦਾ ਕਿ ਤੁਸੀਂ ਐ ਜਿੱਦ ਕਰੀ ਜਾਓ ਸਾਡੇ ਨਾਲ।
ਫੜਾ ਕੇ ਗਏ।
ਇਹ ਗਲਤ ਗੱਲਾਂ ਇਹਨਾਂ ਐਸੀਆਂ, ਤੁਸੀਂ ਦਾਰੂ ਦੀ ਬੋਤਲ ਪੀ ਕੇ ਮੇਰੇ ਨਾਲ ਜਿੱਦੀ ਜਾਂਦੀਆਂ ਦੋਵੇਂ ਜਾਣੀਆਂ, ਤਿੰਨੇ ਜਾਣੀਆਂ, ਚਾਰੇ ਜਾਣੀਆਂ ਅੱਬਲ।
ਆ ਮੰਮੀ ਨੂੰ ਸਮੈਲ ਸੰਘਾ ਦੇ, ਪਤਾ ਲੱਗ ਜੂ।
ਮੰਮੀ ਨਾ ਮੈਨੂੰ ਸਮੈਲ ਸੰਘਾਈ, ਮੈਨੂੰ ਦਾਰੂ ਦੀ ਸਮੈਲ
ਨਹੀਂ, ਤੂੰ ਨਾ ਉਹ ਪਟਕੀਆਂ ਸਮਾ ਲਿਆ ਤੇ ਪਹਿਲਾਂ ਪੈਂਟ ਨੂੰ ਪਟਕੀਆਂ ਪਵਾ ਲਾ।
ਓਏ ਪੈਂਟ ਅੱਗੇ ਢਿੱਲੀ ਬਹੁਤ ਹੋ ਗਈ, ਬੰਦਾ ਪਤਲਾ ਹੋ ਗਿਆ।
ਫੜ ਕੇ ਤਾਂ ਖਿੱਚੀ ਤੁਰਿਆ ਉਹਨਾਂ, ਖਿੱਚੀ ਤੁਰਿਆ।
ਮੈਨੂੰ ਮੈਨੂੰ ਐਰਕੀ ਸਮਝ ਆਇਆ।
ਪਟਕੀਆਂ ਪਵਾ ਲਾ ਪਹਿਲਾਂ ਇਹਨਾਂ ਨੂੰ।
ਕਿਤੇ ਨਾ ਕਿਤੇ ਅਸੀਂ ਇਹਨੂੰ ਮੰਮੀ ਨਾਲ ਲੈ ਵੀ ਜਾਂਦੀਆਂ, ਪਰ ਹੁਣ ਕਿਉਂ ਨਹੀਂ ਜਾਣੀਆਂ? ਪੈਂਟ ਦੀ ਠਾਂ ਡਿੱਗੀ ਆਦੀ, ਅਗਲੇ ਕਹਿਣਗੇ ਮੰਗ ਕੇ ਕੱਪੜੇ ਪਵਾ ਲਿਆ ਦੇ ਬੰਦੇ ਨੂੰ ਨਾਲ।
ਮੰਗ ਕੇ ਕੀ?
ਨਾ ਨਾ।
ਮੰਗ ਕੇ ਕੀ, ਮੈਂ ਤੁਹਾਨੂੰ ਦੱਸਦਾ, weight lose ਕਰਨ ਦਾ ਵੀ ਘਾਟਾ ਹੀ ਆ।
ਆ ਲਾ ਪਾਈ ਆ।
ਹੁਣ weight lose ਕੀਤਾ, ਇੰਨਾ ਹੀ ਜ਼ਿਆਦਾ ਢਿੱਲਾ ਹੋ ਗਿਆ, ਹੋਰ ਕੋਈ ਕੱਪੜੇ ਨਹੀਂ ਪੂਰੇ ਆਏ, ਮੰਗ ਤੰਗ ਕੇ ਆ ਚੱਲ ਜੀ ਮੇਰੀ ਪੈਂਟ
ਮੂੰਹ ਕਹਿ ਦੇਣਾ ਮੰਗ ਤੰਗ ਕੇ।
ਮੈਂ ਤਾਂ ਪੈਂਟ ਮੇਰੀ ਆਪਦੀ ਆ, ਸਵੈਟਰ ਮੈਂ ਗੱਗੂ ਦਾ ਮੰਗਿਆ ਲੈ ਲੈਂਦੀ, ਸ਼ਰਟ ਮੈਂ ਆਪਦੀ ਪਾਈ ਆ, ਉਹ ਵੀ ਖੁੱਲੀ ਡੁੱਲੀ, ਤੇ ਤਾਂ ਕਰਕੇ ਗੱਗੂ ਤੋਂ ਸਵੈਟਰ ਮੰਗਿਆ ਤੇ ਟਾਈ ਮੈਂ ਮੰਗਣੀ ਆ। ਨਹੀਂ ਨਹੀਂ, ਗੱਗੂ।
ਉਹ ਵੇਖੀ, ਗੁਲਾਬੀ ਸ਼ਰਟ ਪਾਈ ਸੀ। ਮੁੰਡੇ ਦਾ ਵਿਆਹ ਆ ਗਿਆ, ਵੇਖ ਲੋ। ਇਧਰ ਵਿਆਹ ਆ ਗਿਆ, ਬਾਹਰ ਹੀ ਰੁਕ ਜਾ, ਬਾਹਰ ਹੀ।
ਬਾਹਰ ਹੀ ਰਹੋ ਯਾਰ, ਤੇ ਸ਼ਗਨ ਲੈਣਾ, ਸ਼ਗਨ ਲੈਣਾ ਹੈ ਤੂੰ।
ਕਮਲਿਆ ਕਿੱਸਾ ਆਹੀ ਤਾਂ ਫਿੱਕੇ ਹੀ ਪੈ ਗਏ ਤੇਰੇ ਸਾਹਮਣੇ ਅੱਜ।
ਸ਼ਗਨ ਵਾਲੀ ਪਾ ਕੇ ਆਇਆ ਭਰਾਵਾ।
ਉਹ ਜੀ ਤਿਆਰੀ ਹੋ ਗਈ ਆ, ਉਹ ਵੇਖੋ ਜੀ।
ਸਾਡੀ ਭੈਣ, ਸਾਡਾ ਟੱਬਰ ਹੀ ਪੈ ਗਿਆ ਜੀ।
ਆ
ਤੂੰ ਨੱਚ ਸਾਲਾ, ਤੂੰ ਮੇਰੇ ਵਾਲਾ ਇੱਧਰ ਨੱਚ, ਨੱਚ ਮੇਰੇ ਨਾਲ।
ਨਹੀਂ, ਆਹ ਸਿਗਨੇਚਰ ਵਾਲੀ ਜੁੱਤੀ ਜਿਹੜੀ ਪਾਲੀ ਨਾ ਆਏ ਵੇ।
ਨੱਚ ਨੂੰ ਵੀ ਲਾ ਲਾ, ਉਹ ਨੱਚ ਕੇ ਆਓ ਪਿੱਛੋਂ। ਚਲ ਮੈਂ ਵਿਚਾਲੇ ਆਉਣਾ ਤੁਹਾਡੇ।
ਚੱਲ ਦੁਬਾਰਾ ਆਓ।
ਚਲੋ ਨੱਚੋ।
ਚਲੋ।
ਚਲੋ। ਪੱਪੜ ਪੱਪੜ ਪੈ ਪੈ ਪੱਪੜ ਪੱਪੜ ਪੈ ਪੈ
ਹੋ ਗਿਆ, ਹੋ ਗਿਆ। ਬਾਹਰ ਹੀ ਰਹੋ, ਬਾਹਰ ਰਹੋ ਯਾਰ।
ਪਰੇ ਪਰੇ ਤੇ ਚਲੇ ਤੇ ਚਲੇ।
ਤੁਹਾਡੀ ਭੈਣੇ ਬੀਬੀ ਪੰਜ ਲੀਟਰ ਇਹ ਵੀਰੇ, ਖੁੱਲੇ ਖੁੱਲੇ ਗੱਫੇ ਚੱਲਦੇ ਹਰੇਕ ਚੀਜ਼ ਦੇ ਖੁੱਲੇ ਗੱਫੇ।
ਹੁਣ ਜਨਵਰੀ ਖੁੱਲਾ ਗੱਫਾ ਕਰ ਲੈ, ਹੁਣ ਜਨਵਰੀ ਖੁੱਲਾ।
ਸਕੈਨਰ ਨਹੀਂ, ਗੂਗਲ
ਸਕੈਨਰ ਸਕੈਨਰ ਦੇ ਜਲਦੀ, ਸਕੈਨਰ ਕੱਢ ਜਲਦੀ, ਸ਼ਗਨ ਦੇਣਾ।
ਆਵੇ ਅਮਨ ਲੈ ਕੇ ਆਉਂਦੀ ਆਪਦੇ ਹਿੱਸੇ।
ਮੇਰਾ ਸਕੈਨਰ ਦੇ ਛੇਤੀ।
ਮੇਰੇ ਕੋਲ ਹੈਗਾ ਨਾਲ ਸਕੈਨਰ ਲਿਆ।
ਜਲਦੀ ਜਲਦੀ।
ਨਹੀਂ, ਐਵੇਂ ਗੁੱਗੂ ਨੂੰ ਨਹੀਂ ਕਰਨਾ ਮੇਰੇ।
ਲੈ ਲੈ ਵੇਖੀ।
ਨਹੀਂ ਨਹੀਂ, ਇਧਰੋਂ ਮਿਲਣਾ ਨਹੀਂ, ਇਧਰੋਂ ਉੱਧਰ ਨਹੀਂ ਜਾਣੇ, ਇਧਰੋਂ ਇੱਧਰ ਆਏ ਨੇ, ਉੱਧਰ ਨਹੀਂ ਜਾਣੇ।
ਗੁਰਦੀਪ ਦਾ ਹੀ ਆ ਭਰਾਵਾ।
ਨਹੀਂ, ਗੁਰਦੀਪ ਦਾ ਨਹੀਂ, ਮੇਰਾ।
ਹਾਂ, ਦੱਸ ਲਿਆਓ ਸਕੈਨਰ।
ਹਾਂ, ਮੇਰਾ ਵੀ ਮੇਰਾ।
ਹਾਂ, ਹੋਰ ਨਾ ਕੋਈ ਲੈ ਆਵੇ।
ਪੈਸੇ ਤੇ ਕੋਈ ਨਹੀਂ ਵੰਡ ਵਰਤਾ।
ਹਾਂ।
ਪੈਸੇ ਤੇ ਆਦਾ ਹੁੰਦਾ।
ਕਿਹੜੇ ਪਾਊਗਾ?
ਪੰਜਾਹ ਰੁਪਏ ਪਾਉ, ਸ਼ਗਨ ਪਾਉਣਾ।
ਨਹੀਂ ਨਹੀਂ।
ਤੇਲ ਤੋਂ ਇਹਨੇ ਸ਼ਗਨ ਦਿੰਦੇ।
ਨਹੀਂ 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 ਨਹੀਂ।
ਜਾਂ ਤਾਂ ਲਿਆਉਂਦੇ ਵਧੀਆ ਤੇਲ ਲਿਆਉਂਦੇ।
ਮੈਂ ਤੇਲ ਸਰੋਂ ਤੇਲ।
ਪੰਜ ਸੌ ਦਾ ਤਾਂ ਤੇਲ ਹੀ ਲਾਤਾ ਵਾ।
ਪੰਜ ਸੌ ਦਾ ਤੇਲ ਹੀ ਲਾਦਾ।
ਆ ਲੈ, ਹੋਰ ਕੱਢ, ਹੋਰ ਕੱਢ।
ਨਹੀਂ, ਰਹਿਣ ਦੇ ਜਸਪਾਲ, ਤੂੰ ਆਈ ਸਹੀ ਸਾਡੇ ਘਰੇ, ਵੇਖੀ ਤੈਨੂੰ ਕੁੱਟਦੀ ਮੈਂ।
ਆਵੇ ਸੌ ਰੁਪਿਆ ਹੋਰ ਦੇ।
ਇਹ ਵੀ ਮੇਰੀ, ਇਹ ਡੱਬੇ ਵੰਡੇ ਜਾਂਦਾ ਨਾਲ।
ਮੈਨੂੰ ਆਪ ਦਾ ਸ਼ਗਨ ਦੇ ਇਕੱਠੇ ਹੋਏ ਆ, ਓਏ ਮੰਗੀ ਜਾਂਦਾ।
ਮੇਰੇ ਵਾਲੇ ਹੀ ਆ ਇੱਕ
ਨਾ ਨਾ, ਪੇ ਕਰ, ਪੇ ਕਰ।
ਆ ਦੇ ਦੇ, ਆ ਦੇ ਦੇ, ਆ ਦੇ ਦੇ।
ਸਰੋਵਰ ਤੇ ਮੈਂ ਤੈਨੂੰ ਆਏ ਨੂੰ ਚਾਹ ਵੀ ਨੀ ਪੁੱਛਿਆ ਕਦੀ, ਵੇਖੀ।
ਖੋਲੇ ਖੋਲਣੇ ਖੋਲਣੇ। ਹਾਂ, ਚਲੋ।
ਆਜੋ।
ਓ ਚਲੋ।
ਨੱਚੋ ਸਾਲ ਨੱਚੋ।
ਕਮਲਿਆ, ਸਨੋਵਰ ਦਾ ਵਿਆਹ ਆ ਗਿਆ, ਦੱਸ ਮੈਂ ਕੱਲੀ ਚਾਹ ਫੋਕੀ ਪੀ ਖਾਣੇ, ਮਠਿਆਈ ਲੈ ਕੇ ਜਾਈਏ ਨਾਲ ਗਜਰੇਲਾ ਬਰਫੀ। ਹਾਂ, ਲੈ ਵੇਲਾ।
ਆਪਾਂ ਘਰੇ ਚੱਲਣੀ ਵਰਦੇ, ਉੱਥੇ ਖਾ ਲੈਣੀ ਘਰੇ। ਟਾਈਮ ਲੱਗਦਾ ਚਾਹ ਪੀ ਕੇ ਹੁਣ ਇੱਥੇ ਹੀ ਖਵਾ ਕੇ ਆਉਣੀ ਆ।
ਚਾਹ ਨੇ ਫਾਇਦਾ ਆ, ਲੈ ਫੜੋ ਦੋ ਦੋ ਪੀਸ।
ਵਿਆਹ ਦੀਆਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ, ਨਾਲੇ ਸਨੋਵਰ ਨੂੰ ਤੇ ਤੁਹਾਨੂੰ ਵੀ, ਤੁਹਾਨੂੰ ਵੀ ਨਾਲੇ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਜੀ, ਤੁਹਾਨੂੰ ਵੀ।
ਲਓ ਜੀ, ਲਓ ਜੀ, ਵੇਲਾ ਚੱਲ ਕੇ ਆਈ।
ਇਹ ਵੇਲਾ ਐ ਹੀ ਆ, ਕਰਮਾਂ ਦੀ ਆ।
ਹਾਂ, ਗੱਲ ਕਰਮਾਂ।
ਆ ਕਿਵੇਂ ਖੁੱਲੀ ਫਿਰਦੀ ਆ? ਆ ਜਾ ਉਰੇ।
ਆਇਆ ਆਇਆ ਭੋਡੀ ਵਾਲਿਆ।
ਸਨੋਵਰ ਦਾ ਵਿਆਹ ਹੀ ਕਮਲਿਆ, ਵਧਾਈਆਂ। ਆ ਲੈ ਓਏ ਮੋਚੋ, ਓਏ ਗੱਚੋ ਗੱਚੋ ਕੀ ਕਾਠੀਆਂ, ਆ ਜਾ। ਲਓ ਵੀ, ਮੈਂ ਤੇ ਕਾਕਾ ਜੀ ਘਰੇ ਪਹੁੰਚ ਗਏ ਆ। ਉਧਰ ਤਿੰਨ ਬੰਦੇ ਸਾਡੇ ਵਾਸਤੇ ਲੱਗੇ ਹੋਏ ਆ। ਅੱਜ ਕੋ ਵਧੀਆ ਖਵਾ- ਅੱਜ ਕੋ ਵਧੀਆ ਬਣਾ ਕੇ ਖਵਾਉਣਗੇ ਮੀਆਂ ਜੀ। ਕੀ ਖਵਾਓਗੇ?
आज बनाएंगे, आपको खवाएंगे अंडा पुर्जी तरी वाला अंडे का मतलब और चावल।
ਹਾਂ, ਅੰਡਾ ਬਿਰਿਆਨੀ ਖਵਾਓਗੇ ਅੱਜ ਤੁਸੀਂ?
बिरयानी।
ਇਹ ਨਹੀਂ ਹਟਦੇ, ਅੱਤ ਕਰਾਉਣੇ ਐ।
ਖਾਦਾ ਵਾ, ਫਿਰ ਵੀ ਸਵਾਦ ਮੀਏ ਕੋਲ ਹੀ।
ਮੀਆਂ ਕੋਲ ਹੀ ਸਵਾਦ ਆ। ਨਹੀਂ, ਅੰਡਾ ਬਿਰਿਆਨੀ ਵਾਲਾ ਸਵਾਦ ਤਾਂ ਮੀਆਂ ਹੀ ਦਿੰਦਾ ਬਾਈ। ਠੀਕ ਆ, ਓਕੇ ਆ ਕੰਮ।
ਲੱਭਦੀ ਨਹੀਂ ਤੂੰ। ਘਰ ਵੀ ਹੈਗਾ, ਉੱਧਰ ਵੀ ਹੈਗਾ ਮਾੜਾ ਮੋਟਾ।
ਮੈਂ ਗਵਾਚੀ ਨਹੀਂ, ਮੈਂ ਘਰੇ ਦੱਸ ਕੇ ਹੀ ਆਈ।
ਕਿਹਨੂੰ ਦੱਸ ਕੇ ਆਈ ਸੀ? ਮੈਨੂੰ ਦੱਸਿਆ ਨਹੀਂ।
ਮੈਂ ਤਾਂ ਸਾਰੇ ਟੱਬਰ ਨੂੰ ਦੱਸ ਕੇ ਆਈ।
ਮਾਲਕਾਂ ਨੂੰ ਤਾਂ ਦੱਸ ਕੇ ਨਹੀਂ ਆਈ।
ਤੇ ਮਾਲਕ ਮੈਂ- ਮਾਲਕ ਹਜੇ ਹੈ ਨਹੀਂ।
ਮਾਲਕ ਹੀ ਹੈ ਨਾ ਫਿਰ, ਮਾਲਕ ਚੋਰੀ ਨਿਕਲ ਜਾਂਦਾ।
ਆਹੋ, ਤੇ ਨਹੀਂ।
ਆਹ ਸੱਸਾ ਵੇਖ ਲਓ, ਆਹ ਨੇ ਨੌ ਵੇਖ ਲਓ ਗੱਡੀ ਮੋਟੀ। ਸੱਸਾ ਪਤਲ ਗਿਆ ਤੇ ਨੌ ਵੇਖੋ ਗੱਡੀ ਮੋਟੀ।
ਜਿਹੜੀ ਨੋ ਨੋ ਹੀ ਰਹਿਣੀ ਆ।
ਇਹ ਆਪਾਂ ਪਤਲੀਆਂ, ਇਹਨੂੰ ਕੀ ਖਵਾਇਆ?
ਉਹ ਤਾਂ ਸਾਰਿਆਂ ਤੋਂ ਸਾਡੀ ਪਲੇਠੀ ਦੀ ਨੋ ਇਹ ਸੀ।
ਪਲੇਠੀ ਨਹੀਂ, ਮੋਟੀ ਨਾ।
ਉਹ ਦੂਜੀਆਂ ਮਗਰੋਂ ਲਿਆ ਲਿਆਂਦੀਆਂ, ਪਹਿਲਾਂ ਤਾਂ ਇਹ ਸੀ ਨਾ। ਅਸੀਂ ਹੁਣ
ਮੋਟੀ ਬਹੁਤ ਆ ਤੇ।
ਸਬਜ਼ੀ 'ਚ ਮਟਰ ਮੁਟਰ ਕੱਢ ਕੇ ਹਟੀਆਂ, ਲਸਣ ਲੁਸਣ ਛਿੱਲ ਕੇ ਹਟੀਆਂ। ਸਬਜ਼ੀ ਦਾ ਇੰਤਜ਼ਾਮ ਵੀ ਤਾਂ ਕੋਈ ਕਰਨਾ ਹੀ ਸੀ।
ਠੀਕ ਆ, ਠੀਕ ਆ। ਬਾਬਾ ਬੋਲ ਪਿਆ।
ਗੋਪੀਆਂ ਦੇ।
ਆਪਣੀਆਂ ਰੋਟੀਆਂ ਇੱਧਰ ਹੀ ਹਫਤਾ?
ਹਾਂ, ਆਪਣੀਆਂ ਦੋ ਦਿਨ।
ਠੀਕ ਆ, ਇੱਧਰ ਹੀ ਆਈ ਸਾਡੀ।
ਇੱਧਰ ਹੀ ਆ।
ਕਾ ਸੱਸ ਆ ਗਈ ਇਹਨਾਂ ਦੀ, ਇੱਕ ਸੱਸ, ਦੋ ਸੱਸ ਤੇ ਤਿੰਨ ਆ ਨੌ ਇਹਨਾਂ ਦੀ।
ਅਜੇ ਦੋ ਸੱਸਾਂ ਤਾਂ ਘਰ ਨੂੰ ਚਲੇ ਗਈਆਂ।
ਦੋ ਹਜੇ ਘਰ ਨੂੰ ਚਲੀਆਂ ਗਈਆਂ।
ਇਹ ਸਾਡੀ ਛਿੰਦੀ ਨੂੰ ਆ, ਅਸੀਂ ਕਿੰਨੀਆਂ ਸੱਸਾਂ
ਸ਼ਿੰਦੀ, ਸ਼ਿੰਦੀ ਮੋਟੀ ਨੂੰ ਕਹਿੰਦੀ ਸਾਡੇ ਉਮਰ ਦੀ ਬੀਬੀ ਨੂੰ ਭੇਜ, ਹੁਣ ਤੂੰ ਹੀ ਆ, ਜਾ ਉੱਤੇ ਜਾ ਵੜਾ ਉੱਥੇ, ਹੁਣ ਜਾਣਾ ਹੀ ਪੈਣਾ ਉੱਥੇ, ਚੱਲ।
ਕਿਹਾ ਦੂਜਾ ਰੰਗ ਕਰ ਦੋ, ਦੂਜਾ ਰੰਗ ਉਹ ਤੁਸੀਂ ਖਰਾਬੀ ਕਰ ਗਏ ਆ ਬੀਬੀਓ। ਚੌਂਕੇ ਰੰਗ ਗਲਤ ਕਰਾ ਤਾ ਤੁਸੀਂ। ਸਾਰਾ ਰੰਗ ਘਰ ਨੂੰ ਦੂਜਾ ਕਰਾ ਕਰੂ, ਚੌਂਕੇ ਨੂੰ ਆਹ ਰੰਗ ਕਰਾਤਾ। ਬਦਲ ਬਦਲ ਦੋ ਭਰਾ ਮੇਰੇ। ਹੁਣ ਇਹ ਚੌਂਕਾ ਵੇਖੋ ਰੰਗ ਕਿਹੜਾ ਹੁੰਦਾ, ਤੁਹਾਨੂੰ ਪਤਾ ਲੱਗ ਜੂ ਕਿਹੜਾ ਰੰਗ ਕਰਨਾ ਇਹਨੂੰ। ਹੁਣ ਹੁਣ ਓਕੇ ਰਿਪੋਰਟ ਹੋਣ ਨਹੀਂ ਚੌਂਕੇ ਚੌਂਕੇ ਨਾਲ ਤਾਂ ਘਰ ਫੱਬਣਾ ਆਪਣਾ। ਇਹ ਮੇਨ ਚੀਜ਼ ਆ ਆਪਣੀ। ਹਾਂ, ਇਹ ਮੇਨ ਚੀਜ਼ ਆ ਆਪਣੀ। ਹਲ ਦੋ ਮਿੰਟ ਗੱਡੀ ਕਾਹਦਾ ਪਾ ਕੇ ਅੰਗੂਰ ਖਾ ਕੇ ਆਉਂਦਾ ਸਾਰੇ ਵੇਖੀ। ਅੰਗੂਰ ਦੇ ਬਾਕੀ ਕੱਢ।
ਅੱਧਾ ਕਿਲੋ ਸੀਗੇ ਕਿ ਨਹੀਂ ਹੋ ਗਿਆ ਘਰੇ ਖਾਣਾ ਅੰਗੂਰ।
ਸਾਲਾ ਨਾ ਵੰਨ ਖੰਜੂਰਾ ਲੈ ਆਹ ਟਿੱਡਾ ਚਲਾਕ ਤਾਂ ਬਹੁਤ ਬੰਦਾ। ਇਹਦੀ ਮੰਮੀ ਸ਼ਿਕਾਇਤ ਲਾ ਫੋਨ ਲਾ ਕੇ ਕਹਿ ਕਰ ਰੋਟੀ ਖਵਾ ਕੇ ਭੇਜਿਆ ਕਰੋ ਇਹਨੂੰ।
ਉਹ ਟਿਫਨ ਨਾਲ ਪੈਕ ਕਰਾ ਕੇ ਲੈ ਆਇਆ ਕਰ ਭਰਾਵਾ।
ਇਹ ਸਾਲਾ ਰਾਸ਼ਨ ਨੂੰ ਮਾਤੇ ਬਹੁਤ ਪਾਉਂਦਾ ਇਹਦਾ।
ਉਹ ਵੀ ਸਾਰੀ ਆਵੇਲਾ ਇੰਨੀ ਹੀ।
ਅੱਗੇ ਨਾ ਗੋਲਫ ਵਾਲੀ ਖਾਣਾ, ਜਿਵੇਂ ਅੱਗੇ ਤਾਂ ਉਹ ਖਾਣਾ ਇਹਨੇ।
ਕਾਰਡ ਦੇ।
ਓਏ।
ਛੇਤੀ ਚੱਲੀਏ।
ਟਰਾਂਸਪਰੇਟ ਜਾਂ ਹੁੰਦਾ, ਟਰਾਂਸਪਰੇਟ ਦੀ ਨਜ਼ਰ ਖੰਜੂਰਾਂ ਜੰਮੀਆਂ ਹੁੰਦੀਆਂ।
ਇੱਕ ਹੋਰ ਕਾਰਡ ਇੱਥੇ ਦੇਣਾ ਵਾ।
ਡੱਬਾ ਠਾ ਲੈ ਆਹ ਡੱਬੇ ਤੇ ਡੱਬਾ ਵੱਜ ਗਿਆ। ਵਧਾਈਆਂ ਹੋਣ ਬਹੁਤ ਬਹੁਤ। ਡੱਬੇ ਤੇ ਡੱਬਾ ਵੱਜਿਆ ਨਹੀਂ, ਠਾ ਠਾ। ਲਓ ਜੀ, ਮੰਨ ਲਓ ਜੀ, ਧੰਨਵਾਦ ਜੀ। ਉਹ ਕੀ ਗੱਲ ਤੈਨੂੰ ਤਾਂ ਗੱਡੀ ਫੜਾਉਣੀ ਨੂੰ ਤੈਨੂੰ ਭੁੰਡੀ ਤੇ ਪਾ ਗਿਆ ਇਹਨੂੰ। ਹਾਲੇ ਡੱਬਾ ਮਗਰ ਹੁੰਦਾ ਪਹਿਲੇ ਵੇਖੀ, ਪਹਿਲਾਂ ਕਿਹੜਾ ਡੱਬਾ ਮੈਂ ਲੁੱਚ ਖਾਦੀ। ਪਹਿਲਾਂ ਮੇਰਾ ਡੱਬਾ ਖੋਲਿਆ ਇੱਕ, ਫਿਰ ਆ ਮੈਨੂੰ ਡੱਬਾ ਇੱਕ ਆਇਆ, ਇਹ ਖੋਲਿਆ, ਫਿਰ ਆਹ ਡੱਬਾ ਹੁਣ ਆਇਆ, ਇਹ ਵੀ ਖੋਲ ਲਿਆ।
ਨਿੱਕੇ ਜਿਹੇ ਢਿੱਡ ਜਾਣ, ਪਤਾ ਨਹੀਂ ਕਿੱਥੇ ਗਿਆ ਸਾਰਾ ਕੁਝ।
ਮੈਨੂੰ ਦੋ ਡੱਬੇ ਮਿਲੇ, ਮੈਂ ਕਿਹਾ ਭਾਈ ਦੋ ਡੱਬੇ ਮੇਰੇ ਮੇਰੇ ਕੋਲ ਰਹਿਣ ਦੋ, ਆਪਦੇ ਆਲੂ ਰੱਖ ਲਓ, ਮੈਂ ਗਾਂਹ ਦੇ ਦੇਣਾ ਕਿਸੇ ਨੂੰ।
ਕਾਰਡ ਐਕਸਚੇਂਜ ਕਰ ਦਿੰਦੇ ਇਕੱਲੇ।
ਹਾਂ, ਇਕੱਲੇ ਕਾਰਡ ਐਕਸਚੇਂਜ ਕਰ ਲੈਨੇ ਆ।
ਨਹੀਂ, ਇਹ ਵੀ ਸਹੀ ਹੈ, ਬਰਾਰੇ ਖਾ ਲੈਣਾ, ਲਿਆ ਫੜਾ ਦੇ ਮਗਰ।
ਲਿਆ।
ਲਓ ਜੀ, ਲਓ।
ਇਹ ਰਾਜ ਆਪਾਂ ਲੰਚ ਕਰਾਂਗੇ, ਡਿਨਰ।
ਦੂਰ ਆਣਾ, ਸਫਰ ਲੰਮਾ ਵਾ। ਆ ਕੀ ਆ?
ਚੈੱਕ ਕਰਕੇ ਸਵਾਦ ਆ। ਸਵਾਦ ਆ ਕਰੀ
ਪਤਾ ਨੀ ਜੀ ਕੀ ਦਾ ਵਿੱਚ ਸਾਲਾ ਜਿਵੇਂ ਉਹ ਮਨਚੂਰੀਅਨ ਦੇ ਪਾਏ ਹੁੰਦੇ ਆ।
ਇਹਦਾ ਟੇਸਟ ਹੀ ਮਾੜਾ ਹਾਲੇ ਦਾ। ਮਨਚੂਰੀਅਨ ਕਿੱਧਰੋਂ ਆ ਗਿਆ ਸਾਲਿਆ, ਪਹਿਲਾਂ ਦੱਸੀ ਮੈਨੂੰ।
ਗਰੀਬ।
ਸਾਲਾ ਚਾਕਲੇਟ ਆ ਵਿੱਚ।
ਵੇਖਣ ਨੂੰ ਵੇਖਣ ਨੂੰ।
ਇਹਨਾਂ ਦੇ ਘਰੇ ਚਾਕਲੇਟ ਆ ਨਹੀਂ।
ਆ ਵਿਖਾਈ, ਵੇਖਣ ਮਚੂਰੀਅਨ ਲੱਗਦਾ, ਵਿਖਾਈ।
ਕਿੱਦਾਂ ਵੇਖਣ ਅੱਗੇ ਮੈਨੂੰ ਆ ਗਈ ਆਵੇ, ਮੈਂ ਨਾ ਅੱਗੇ ਆ ਖਜੂਰ ਦੀ ਖਾਣ ਲੱਗਾ, ਆਂਦਾ ਮਨਚੂਰੀਅਨ ਡਰਾਈ ਹੈ ਕਿ ਸੁੱਕੀ?
ਵਿਖਾਈ ਆ।
ਸਿੱਧਰਾ ਕੁੜੀ ਆ।
ਸਾਰ ਕਦੇ ਕਿਹੜੇ ਕਿੱਥੇ, ਇੱਥੇ ਰੋਕ ਗੱਡੀ, ਉੱਥੇ ਰੋਕ, ਬਾਥਰੂਮ ਚ ਟੱਟੀਆਂ ਨਾ ਆਪੇ ਲੱਗਣੇ। ਖਜੂਰਾ ਖਾਧੀਆਂ ਇਹਨੇ ਸਾਲੇ ਨੇ, ਕੱਲਾ ਬਹਿ ਕੇ ਸਾਲਾ ਇੱਕ ਪੈਕਟ ਖਾ ਗਿਆ।
ਅੱਧਾ ਪੈਕਟ ਖਾ ਗਿਆ ਕੁੜੀ ਆ ਵਾ ਢੋਣਾ ਦਾ ਬਾਥਰੂਮ ਆਇਆ, ਬਾਥਰੂਮ ਆਇਆ ਮੈਂ
ਜਾਂਦਾ ਹੋਰ ਕੰਮ ਸਾਲਾ, ਮੈਂ ਕਿਹਾ ਇੰਨਾ ਬਾਥਰੂਮ ਕਿਵੇਂ ਆਈ ਜਾਂਦਾ?
ਪੈ ਗਈ ਗਰਮੀ, ਖਜੂਰਾਂ ਕੁੜੀ ਆ ਵੇ, ਤੇਰੀ ਵਿਆਹ ਤੋਂ ਬਿਨਾਂ ਖਾਧੀ ਚੋਕਲੇ ਵਾਲਾ ਬਾਬਾ।
ਅੱਜ ਦੋ ਪੰਜ ਮਿੰਟ ਨੀਵੇਂ ਪੁਲਾਂ ਤੇ ਗਏ ਘਟਾ ਡੱਬਾ ਦੇਣ, ਆਉਂਦੇ ਆ ਨੂੰ ਨੇਰੀ ਲੈ ਲਈ ਖਜੂਰਾਂ ਦੀ ਤੇ ਅੰਗੂਰਾਂ ਦੀ।
ਨਹੀਂ ਨਹੀਂ, ਮੈਂ ਕੀ ਨਾ, ਇਹਨੇ ਜੂਸ ਇਹਨੇ ਦੁਬਾਰਾ ਫੇਰ ਮੰਗਾਇਆ ਸੀ ਉੱਥੇ
ਮੈਂ ਉਹਨੇ ਮੈਂ ਜਵਾਬ ਦੇਤਾ।
ਤੂੰ ਜਵਾਬ ਦਿੱਤਾ ਨਹੀਂ, ਇਹਨੇ ਜੂਸ ਵਿਚਾਰੇ ਨੇ ਮੰਗਾਇਆ ਸੀ ਦੂਰੀ ਵਾਰੀ।
ਪੁਰਚਕ ਪੁਰਚਕ ਹੀ ਹੋਣੀ ਸਾਲੇ ਦੀ ਇਹਦੀ। ਜਿੰਨੀਆਂ ਨੇ ਖਜੂਰਾਂ ਖਾਧੀਆਂ, ਡੈਪਰ ਕੀ ਕੰਮ ਕਰਨ ਵਾਲਾ।
ਡਾਈਪਰ ਨਹੀਂ, ਕਾਲੇ ਲਿਫਾਫੇ ਚੜਾਉਣੇ ਪੈਣੇ।
ਨਹੀਂ ਤਾਂ ਟੱਕਾ ਲਵਾਉਣਾ ਬੜਾ ਲੋਹੇ ਵਾਲਾ ਕਬਜ਼ਾ ਲਵਾ ਕੇ।
ਪੇਚਕਸ ਨਾਲ ਨਾਟਕਾ ਸੀ।
ਜਿੰਨੀਆਂ ਨੇ ਖਜੂਰਾਂ ਅੰਗੂਰ, ਜਿਹਨੇ ਖਜੂਰਾਂ ਅੰਗੂਰ ਖਾ ਲਏ ਨੇ।
ਉਹ ਤੈਨੂੰ ਮੂੰਹ ਚੋਂ ਨਿਕਲੀ ਹੁਣ।
ਬਿਨਾ ਮੀਟ ਤੋਂ ਲਿਆਉਣੀ ਪਏ, ਉਹ ਤੂੰ ਫੇਰ ਓਵਰ ਹੋਇਆ ਫਿਰਦਾ, ਤੂੰ ਕੱਲ ਨੂੰ ਘੱਟ ਖਾਣੇ ਪਏਗਾ।
ਹਾਂ।
ਤੇ ਤੂੰ ਨਾ ਮੇਰੀ ਗੱਲ ਸੁਣ।
ਚੱਲ ਛੱਡ ਦੋ ਕੋਈ, ਛੱਡ ਦੋ ਹੁਣ, ਰੱਜੇ ਦੇ ਰੱਜਦੇ ਨਹੀਂ ਹੋਏ, ਖਾ ਕੇ ਰਾਸ਼ਨ ਵੇਖ ਲਾ ਅਰਸ਼।
ਸਹੀ ਗੱਲ ਆ, ਵੇਟਰ ਵੀ ਅੱਕ ਗਿਆ ਵਿਚਾਰਾ।
ਉਹ ਸਾਰਾ ਕੁਝ ਚੱਕਿਆ ਵੀ ਗਿਆ ਉਧਰੋਂ, ਯਾਰ ਅੱਕਦੇ ਨਹੀਂ ਪਏ ਖਾ ਕੇ। ਪਰਲਾ ਜਮਾਂ ਤਿਆਰ ਤਿਰ ਹੋ ਗਿਆ ਅੱਜ ਤਾਂ।
ਇੱਕ ਤਰ੍ਹਾਂ ਦੀ ਲਿਆ, ਤਿੰਨਾਂ ਕੌ- ਤਿੰਨਾਂ ਕੌਲੀਆਂ ਚ ਪਾ ਲਿਆ ਆਹ।
ਇਹਨੇ ਵੀ ਪ੍ਰੈਗਾ ਹੋਰ ਖਾ ਲਿਆ ਇੱਕ, ਕਹਿੰਦਾ ਕਹਿੰਦਾ ਇਹ ਨਹੀਂ ਲੋਟ ਆਉਣਾ ਕੰਮ।
ਚੱਲ ਉੱਤਰ।
ਚੱਲ ਉੱਤਰ ਜੋਧ, ਚੱਲ।
ਉੱਤਰ ਤੂੰ, ਉੱਤਰ ਤੂੰ, ਉੱਤਰ।
ਮੈਂ ਗੱਡੀ ਚਲਾਉਣਾ।
ਕੋਈ ਨਾ ਉੱਤਰ, ਗੱਡੀ ਆਇਆ ਗਾਂ ਓਏ।
ਸਾਲਾ ਮੈਂ
ਸਾਲਾ ਖਾਣੋਂ ਹੁੰਦਾ ਨਹੀਂ ਖਾਣ ਵੇਖੀ ਚੱਲ ਜਿੱਥੇ ਜਾਣਾ ਪਹਿਲਾਂ ਬਾਥਰੂਮ ਲੱਭਦਾ। ਖਜੂਰਾਂ ਦੇ ਪੈਕਟ ਦੋ ਖਾ ਗਿਆ, ਅੱਧਾ ਕਿਲੋ ਅੰਗੂਰ ਖਾ ਲਏ ਸਾਲਾ ਬਾ ਅੱਜ ਬਾਕੀ ਇੱਥੋਂ ਇੱਥੋਂ ਛੇ ਰੋਟੀ ਇੱਥੋਂ ਖਾ ਗਿਆ, ਅੱਧਾ ਕਿਲੋ ਚੌਲ ਖਾ ਲਏ ਤਰੀ ਨਾਲ।
ਟੈਂਕੀ ਖਾਲੀ ਕਰਕੇ ਫਿਰ ਫਿਰ ਲੋਡ।
ਇਹਨੇ ਅਗਲੇ ਘਰੇ ਫੇਰ ਲੋਡ ਕਰ ਲੈਣੀ। ਮੈਂ ਅਗਲੇ ਰਾਸ਼ਨ ਹੀ ਖਰਾਬ ਕਰਦਾ ਪਿਆ।
ਮਿੱਠੇ ਦਾ ਆਈਸਕ੍ਰੀਮ ਅੱਗੇ ਤੇ ਘਰੇ ਆਈਸਕ੍ਰੀਮ।
ਮੈਂ ਕਿਉਂ ਲੋ ਰੋਕਾ ਰਾਸ਼ਨ ਖਰਾਬ ਕਰਦਾ ਸਾਲਾ, ਜਾਂ ਜਾਂ ਘੰਟਾ ਕੁ ਰੱਖ ਵੀ ਢਿੱਡ 'ਚ।
ਉਲਟੀ ਕਰ ਦੂੰਗਾ।
ਹਾਏ ਵੇਲਾ ਵੇਲਾ ਹੁਣ ਆ ਵੇਲਾ ਹੁਣ।
ਹੁਣ ਇਹ ਆਫ ਲੋਡ ਹੋ ਗਿਆ।
ਹੁਣੇ ਵੇ- ਮੈਂ ਤੈਨੂੰ ਕਹਿਣ ਵਾਲਾ, ਜਿਹਦੇ ਘਰੇ ਜਾਣਾ ਉੱਥੇ ਕੱਢ ਆਉਣਾ, ਉੱਥੇ ਹੀ ਖਾ ਲੈਂਦਾ ਹਾਲਾ।
ਰੂਲਸ ਐਂਡ ਰੈਗੂਲੇਸ਼ਨ ਦੇ ਆਏ ਨਹੀਂ ਹੁਣ ਵੇਖੀਏ।
ਹੁਣ ਇਹਨੇ ਅਗਲੇ ਘਰੇ ਜਾਣਾ ਵਾ, ਆਹ ਲੈ ਖਾਧਾ ਉੱਥੇ ਕੱਢ ਹੋਣਾ ਹੁੰਦਾ, ਹੋਰ ਖਾ ਲੈਣਾ।
ਅੱਧਾ ਕਿਲੋ ਅੰਗੂਰ ਖਾ ਗਿਆ, ਦੋ ਪੈਕਟ ਖਜੂਰਾਂ ਦੇ ਖਾ ਗਿਆ, ਦੋ ਗਲਾਸ ਜੂਸ ਦੇ ਪੀ ਗਿਆ ਵੱਖਰੀ।
ਕਸਮ ਲੱਗੇ ਕਸਮ ਲੱਗੇ ਹਫਤਾ ਹੋ ਗਿਆ ਭਰਾਵਾ, ਰਹਿਣ ਦੇ, ਇਹਨੇ ਨਹੀਂ ਛੱਡਣਾ ਕੁਝ ਵੀ।
ਕਮਲਿਆ ਇਹ ਚੀਜ਼ਾਂ ਇਹਦੇ ਹੱਥ ਥੋੜਾ
ਯਾਰ ਭਰਾ।
ਵਿਆਹ ਦੇ ਕਾਰਡ ਹੁੰਦੇ ਹੁਣ ਅੱਜ ਚੌਥਾ ਪੰਜਵਾਂ ਦਿਨ ਹੀ ਆ ਹਜੇ।
ਤੇ ਮੈਂ ਕਿਹਾ ਤੈਨੂੰ ਟੱਟੀਆਂ ਲਵਾਉਣ ਨੂੰ ਕਿਹਾ ਗਾੜੀ ਮੈਨੂੰ ਕਿਹਾ।
ਨਹੀਂ ਬਿਸਤਰ ਐ ਚੁੱਕਣੇ, ਮੈਂ ਘਰੇ ਬਿਸਤਰ ਹੀ ਖਾਂਦਾ ਹੁੰਦਾ ਅੱਗੇ।
ਮਾਰ ਮੈਂ ਮੈਂ- ਤੂੰ ਧਿਆਨ ਨਾਲ ਖਾਈ ਦੰਦਾਂ ਲੱਗ।
ਤੂੰ ਤਾਂ ਬੀਕਨ ਦੇ ਰਖਾ ਜਿਹੜਾ ਵੀਹਾਂ ਨਾ ਅਖਬਾਰ ਚ ਪਵਾ ਕੇ ਦੁਕਾਨ ਤੋਂ ਲੈ ਜਾਂਦਾ ਹੁੰਦਾ।
ਧਿਆਨ ਨਾਲ ਖਾਈ ਦੰਦਾਂ ਲੱਗ।
ਇਹਨੂੰ ਥੱਲੇ ਮਾਰ।
ਵੇਖ ਲਈ ਤੇ ਪਿਸਤਾ ਜਮਾ ਦੰਦ ਦੇ ਵਿੱਚ ਪੂਰਾ ਆਊਗਾ।
ਆਵੇ ਲੈ ਲੈ।
ਉਹ ਪਹਿਲਾਂ ਲਾ।
ਟਾਇਲਟ ਪੇਪਰ ਨਾਲ ਚੱਕ ਲੈ ਲਾ ਰਸਾ।
ਸਾਲਾ ਕੁੱਤਾ।
ਡਾਈਪਰ ਬਦਲ ਲਿਆ।
ਤੂੰ ਬਦਲ ਲੈ।
ਨਾ ਕੋਈ ਮੰਗਿਆ ਨਹੀਂ ਨਾ।
ਨਹੀਂ, ਇਹ ਇਹ ਤੇਰਾ ਕੰਮ ਕਿ ਬੰਦਿਆਂ
ਮੰਗਿਆ ਨਹੀਂ ਨਾ।
ਉਹ ਨਾ ਆ ਗਏ ਆ ਵੇਲਾ, ਉਹ ਮੰਮੀ ਉਹਨੇ ਵੇਖੀ ਜਾਂਦੀ ਆ ਕਿੰਨੇ ਕਿੰਨੇ ਚੱਕ ਲਏ।
ਥੋੜੇ ਚੱਕੇ।
ਕਿੰਨੇ?
ਮੈਂ ਆਪੇ ਜੋ ਕੇ ਚੱਕ ਥੱਲੇ ਸੁੱਟੀ।
ਘਰੇ ਜਾ ਕੇ ਇਹਨੇ ਕਿਲੋ ਦੋ ਕਿਲੋ ਇਕੱਠੇ ਕਰ ਲਏ ਹੋਣੇ ਜਿੰਨੇ ਇਹਨਾਂ ਮੈਂ ਪ੍ਰੋਗਰਾਮਾਂ ਤੇ ਲੈ ਗਿਆ ਨਾਲ। ਘਰੇ ਪੀਪਾ ਭਰੀ ਫਿਰਦਾ ਹੋਣਾ।
ਜਿਹੜੇ ਰਿਸ਼ਤੇਦਾਰ ਆਏ ਮੈਂ ਤਾਂ ਥੋੜੇ ਜਿਹੇ।
ਖਾਈ ਕਿੰਨੇ ਚੱਕੇ? ਥੋੜੇ ਤਾਂ ਨਹੀਂ, ਮੁੱਠੀ ਤਾਂ ਤੂੰ ਐ ਭਰੀ ਆ, ਥੋੜੇ ਦੱਸਦਾ ਸਾਲਾ।
ਉਹ ਆ ਗਿਆ ਆ ਗਿਆ ਬੜਾ ਵਿੱਚ ਬੜਾ ਆ ਗਿਆ ਆ ਗਿਆ।
ਉਹ ਭੈਣ ਤੂੰ ਕਿੰਨੇ ਲਈ ਫਿਰਦਾ ਸਾਲਾ।
ਆ ਬਈ ਡੱਬਾ, ਦੋ ਡੱਬੇ ਸਨੌਰ ਦੀ ਗੱਡੀ ਸਾਡੇ ਜੇ। ਤਿੰਨ ਤਿੰਨ ਵਿਆਹ ਹੋ ਗਏ ਸਾਨੂੰ। ਕਿੰਨੀ ਤਰੀਕ ਦਾ? ਇੱਕੀ ਫਰਵਰੀ ਦਾ। ਕਿੱਥੇ ਆ? ਫਗਵਾੜੇ। ਉਧਰ ਹੀ ਆ
ਸਾਰੇ, ਉਧਰ ਦੀ ਆ।
ਵਾਹ, ਭਰਾ ਨੂੰ ਮੁਬਾਰਕਾਂ। ਆ ਵੀ ਵੰਡੀ ਜਾਣਾ?
ਹੋਰ ਕੀ, ਆਪ ਹੀ ਵੰਡਰੇ ਵੰਦੇ ਆ।
ਤੂੰ ਵੰਡ ਕਮਲਿਆ।
ਉਹ ਵੀਰਾ ਆਈ ਨਾ ਅੱਜ ਮੋਗੇ, ਮੈਂ ਕਿਹਾ ਚਲੋ ਨਾਲ ਹੀ ਲੈ ਜਾਂਦੇ।
ਚਲੋ ਵਧੀਆ, ਲਿਆਓ ਵੀ ਸ਼ਗਨ ਸ਼ੁਗਨ ਤਾਂ ਦੇ ਦਈਏ। ਕੋਈ ਬੰਦਾ ਮੰਮੀ ਨਹੀਂ ਹੈਗੀ, ਰੁਕ ਜਾ।
ਓ ਮਾਈ ਗॉड, ਖੋਲ ਵੀ ਦਿਆ।
ਆ ਵੀ ਵਾਵਾ ਲੱਗ ਗਿਆ। ਓਏ ਹੋਏ, ਇੰਨੀ ਕੀ ਲੋੜ ਦੀ।
ਉਹ ਜਾਂਦਾ ਜੀ, ਨਾ ਹੀ ਨਹੀਂ ਕੀਤੀ, ਉਹ ਨਾ ਹੀ ਨਹੀਂ ਕੀਤੀ।
ਲਓ ਵੀ ਇਹਦਾ ਇਹ ਕੀ ਕਹਿੰਦਾ ਸੀ ਹੁਣੇ ਓਏ?
ਸੱਤ ਵਜੇ ਤੋਂ ਬਾਅਦ ਮੈਨੂੰ ਬੋਨਸ ਮਿਲਦਾ ਕੰਮ ਕਰਨ।
ਬੋਨਸ ਦੇ ਵਿੱਚ ਪਤਾ ਕੀ ਮਿਲਦਾ ਇਹਨੂੰ? ਚੌਲ ਹੀ ਮਿਲਦੇ ਰਾਜਮੇ ਵਾਲੇ ਬਸ। ਉਹ ਰਾਜਮੇ ਵਾਲੇ ਚੌਲ ਖਵਾ ਦਿੰਦੇ ਆ ਸਰਦਾਰ ਹਣੀ, ਕਹਿੰਦੇ ਬਸ ਠੀਕ ਆ, ਦੱਬੀ ਆ ਕੰਮ। ਰਾਸ਼ਨ ਦੀ ਮੇਰਾ ਵੀਰ ਪਰਵਾਹ ਨਹੀਂ ਕਰਨੀ ਚੰਗਾ, ਉਹਦੇ ਫਾਦਰ ਸਾਹਿਬ ਦੇ ਹੁੰਦੇ ਉਹ ਬੈਠੇ ਹੀ ਸਰਦਾਰ ਸਾਹਿਬ। ਰਾਸ਼ਨ ਦੀ ਨਹੀਂ ਪਰਵਾਹ ਕਰਨੀ। ਗਰਮ ਹੈ, ਗਰਮ ਹੈ। ਦੱਬੀ ਹੋਣੀ ਕਿਲੀ ਤੂੰ ਕੰਮ ਦੀ ਬਾਹਰ ਨੇਰੀ ਬਣਾਈ ਹੋਣੀ ਆ। ਤੂੰ ਆਪ ਖਾਲਾ, ਤੈਨੂੰ ਅੱਜ ਮਿਲ ਗਏ ਨਾ। ਤੂੰ ਐਵੇਂ ਧੱਕੇ ਨਹੀਂ ਕਾਕੇ ਨੂੰ ਕਹੀ ਜਾਂਦਾ ਖਾਲਾ ਖਾਲਾ ਖਾਲਾ। ਤੈਨੂੰ ਮਿਲ ਗਈ ਨਾ ਚੀਜ਼, ਤੂੰ ਖਾ ਵੇਲਾ।
ਚੈੱਕ ਕਰੂਗਾ।
ਤੂੰ ਇੱਕ ਵਾਰੀ ਢਿੱਡ ਭਰ, ਟੈਨਸ਼ਨ ਨਾ ਲੈ। ਬੈਠੇ ਅਜੇ ਵੱਧ ਗਏ ਆ ਆ ਹੁੰਦਾ ਪਿਆਰ ਹਨੇ। ਆਏ ਹੋਏ ਬਾਹਲੇ ਸਵਾਦ ਆ।
ਕੇਕ ਕਟੇਗਾ ਸਭ ਕੇਕ ਕਟੇਗਾ, ਸਭ ਮੇ ਬਟੇਗਾ।
ਹਲਵਾ ਬਣ ਕੇ।
ਇਹ ਮੱਥਾ ਲਗੋ ਕੇ।
ਕੱਲ ਦਿਲ
ਨਹੀਂ ਨਹੀਂ, ਮੱਥਾ ਨਹੀਂ ਲਗੋ ਕੇ, ਅੱਖਾਂ ਲਗੋ ਬਸ, ਮੱਥੇ ਨਾਲ ਜਾਰੀਆਂ ਅੱਖਾਂ ਨਿੱਕੀਆਂ ਹੀ। ਵੱਡਾ ਬੰਦਾ ਚੱਲ ਜੂ।
ਦਿਲ ਟੁੱਟਿਆ ਤੇ ਅੱਜ ਵੇਖ ਲਾ।
ਆ ਵੇਲਾ ਦਿਲ ਟੁੱਟੇ ਵਾਲੇ ਬੰਦੇ ਨਾਲ ਹੀ ਰਾਜਮਾ ਚੌਲ ਦੇੜ ਦਿੰਦੇ ਆ। ਦਿਲ ਟੁੱਟੇ ਵਾਲੇ ਬੰਦੇ ਹੈ ਦਿਵਾਲੇ ਹੋ ਕੇ ਬਹਿ ਜਾਂਦੇ ਆ।
ਨਹੀਂ ਮੈਨੂੰ ਲਾਈ ਵੀਲਾਂ ਵਿੱਚ ਤੂੰ ਦਿਸਦੀ ਬੁੜ ਬੁੜ।
ਉਹ ਬੜ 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 ਆਈ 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 ਆਈ, ਸਹੀ ਆ ਸਹੀ ਆ। ਹੱਸ ਲਈਏ ਕਿ ਜਾਨ ਵਾਹ ਵਾਹ ਕਰੀਏ?
ਹੱਸ ਲੋ।
ਨਹੀਂ, ਸ਼ਹਿਰੀ ਬੋਲੀ ਵਾਹ ਵਾਹ ਕਰਦੇ ਆ ਨਾ।
ਆ ਗਿਆ ਈ, ਆ ਗਿਆ ਈ ਨੌਜਵਾਨ ਗੱਭਰੂ। ਬਸ ਮੋਟਾ ਅੰਦਰ ਉਹ ਜਾਂਦਾ ਈ।
ਘਰੇ ਹੀ ਆ, ਘਰੇ ਹੀ ਆ। ਡੱਬਾ ਤਾਂ ਲੈ ਕੇ ਨਹੀਂ ਆਇਆ।
ਇਹ ਇਹ ਆਓ ਜਾਂਦਾ ਈ ਸਾਹਮਣੇ।
ਡੱਬਾ
ਐ ਕਰੋ।
ਚਲੋ ਚੱਕੋ, ਚਲੋ ਚਲੋ।
ਚੱਕੋ ਚੱਕੋ ਤੁਸੀਂ।
ਮੈਂ ਨਹੀਂ ਕਰਨਾ ਫਿਰ ਵੀ ਚੱਲ ਆ ਜਾ, ਆ ਜਾ ਫਿਰ ਵੀ
ਉਹ ਪਈ ਆ ਥੱਲੇ, ਉਹ ਜਾਂਦੀ।
ਗੋਰੇ ਬਾਟੇ ਪਏ ਆ, ਖਿੱਚ ਖਿੱਚ, ਕੋਈ ਨਹੀਂ।
ਬਹੁਤ ਜ਼ੋਰ ਲਾਇਆ ਬਾਈ ਉਹਨਾਂ ਨੇ।
ਉਹ ਹੀ ਜਾਂਦੀ ਆ ਥੱਲੇ ਪਈ ਆ।
ਉਹ ਪਈ ਸਾਹਮਣੇ।
ਕਿਹੜੇ ਸੱਟ ਤੇ ਰੱਸੀ ਉਹ ਪਰਾਂ ਮਾਰੀ ਚੱਕ ਕੇ।
ਉਹ ਛੱਡੀ ਪਈ।
ਓ ਇੱਧਰ ਖੜੇ ਸੀ ਇਹਨੂੰ ਕਿੰਨੇ ਯਾਰੇ ਦਿਮਾਗ ਲਾਇਆ।
ਰੱਸਾ ਵੀ ਨਹੀਂ ਸਿੱਟਣਾ ਹੁੰਦਾ ਤਾਂ ਨੂੰ। ਹਾਂ, ਰੱਸੇ ਨਾਲ ਰੱਸਾ ਬੰਨ ਦੇ। ਓ ਜਾ ਭਰਾ ਓਏ, ਇੱਧਰ ਇੱਕ ਸਿੱਟਿਆ ਤੇ ਇੱਕ ਉੱਧਰ ਸਿੱਟਤਾ ਰੱਸਾ। ਇਹ ਕਿੱਥੇ ਪਿਆ? ਮੈਂ ਮੈਂ ਗਿਆ, ਉਹ ਪਿਆ ਈ ਸਾਹਮਣੇ ਰੱਸਾ।
ਆ ਦਿਖਾਓ ਆ ਜੀ ਨੌਜਵਾਨ।
ਆ ਨੌਜਵਾਨ ਹੁਣ ਸਹੀ ਸਿੱਟੀ ਏ। ਉਹ ਤੇਰਾ
ਗੁੱਗੂ ਵੀਰਾ ਵਿਖਾ ਇੱਧਰ।
ਸਿਰਾ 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 ਕਰਾ ਦਾ ਏ। ਓਏ ਉਹ ਹੁਣ ਆਇਆ ਹੀ ਸਹੀ ਰੱਸਾ। ਧੰਨਵਾਦ, ਧੰਨਵਾਦ।
ਟਾਇਰ ਚੱਕੇ ਗਏ ਵਿਚਾਰੀ ਦੇ। ਲੈ ਵੇਲੇ ਜੇ ਚੱਕਣੀ ਹੋਵੇ ਸੌਖੀ ਚੱਕੀ ਜਾਵੇ ਨਾ। ਆਹ ਵੇ ਇੱਧਰ ਟਾਇਰ ਟੂਰ ਚੱਕੇ ਗਏ ਵਿਚਾਰੀ ਦੇ। ਲੈ ਹੈ ਸਪੀਡ ਹੀ ਬਹੁਤ ਇਹਦੀ ਤਾਂ। ਇਹ ਹਾਈ ਸਪੀਡ ਤੇ ਛੱਡਿਆ ਆ
ਇਹ ਰਹਿੰਦਾ ਹੀ ਹਾਈ ਤੇ ਆ।
ਹੈਂ, ਖਿੱਲਰ ਹੀ ਨਾ ਜਾਏ ਵਿਚਾਰਾ, ਹਿੱਲੀ ਜਾਂਦਾ। ਲੱਭੀ ਆਓ ਕਿ ਲੈ ਵੀ ਇਹਨੂੰ ਵੇਖ ਕੇ ਨਾਲ ਹੀ ਆਕੜ ਗਈ। ਅੱਛੀ ਚੀਜ਼ ਆ, ਸਵਾਲ ਆ ਦੇ। ਆ ਲੈ ਕਿਉਂ ਟਿੱਡੂ, ਆ ਲੈ, ਆ ਲੈ, ਆ ਟਿੱਡੂ ਵੇਖ ਲੋ ਓਏ।
ਲੋ ਇੱਕ ਹੋਰ ਸਵੀਟੀ ਸਾਡੇ ਪਿੰਡ ਦੀ। ਮੂੰਹ ਦਿਖਾ ਇੱਧਰ ਓਏ। ਓਏ ਪੈ ਗਈ ਹੁਣ ਤਾਂ।
ਕਰੀਏ।